ਪਰਮ ਸਤਿਕਾਰਯੋਗ ਦੋਸਤੋ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸ਼ੱਬਾ ਖੈਰ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਅੱਜ ਅਸੀਂ ਗੱਲ ਕਰਾਂਗੇ ਗਲਤੀਆਂ ਦੀ, ਕਿ ਗਲਤੀਆਂ ਸਾਥੋਂ ਕਿਉਂ ਹੁੰਦੀਆਂ ਨੇ, ਕਿਵੇਂ ਹੁੰਦੀਆਂ ਨੇ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਗਲਤੀਆਂ ਦਾ ਮਨੋਵਿਗਿਆਨ ਦਾ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਕਿਸੇ ਸ਼ਾਇਰ ਨੇ ਕਿਹਾ ਹੈ ਕਿ जो गलती करे ही ना, उसे भगवान कहते हैं। जो गलती करे ही ना, उसे भगवान कहते हैं। जो गलती करके मान जाए, उसे इंसान कहते हैं। जो गलती करके मान जाए, उसे इंसान कहते हैं। और जो गलती करके माने ही ना, उसे शैतान कहते हैं। शैतान कहते हैं। जो गलती करके माने ही ना, उसे शैतान कहते हैं। ਸੋ ਇਸ ਲਈ ਜ਼ਰੂਰੀ ਹੈ ਕਿ ਜੇ ਗਲਤੀ ਹੋ ਗਈ ਹੈ ਤਾਂ ਮੰਨ ਲੈਣਾ ਚਾਹੀਦਾ ਹੈ। ਜੇ ਅਸੀਂ ਗਲਤੀ ਮੰਨ ਲੈਂਦੇ ਹਾਂ ਤੇ ਫਿਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਗਾਂਹ ਨੂੰ ਇੱਦਾਂ ਦੀਆਂ ਗਲਤੀਆਂ ਨਾ ਹੋਣ। ਐਸੀ ਕੋਈ ਗੱਲ ਨਹੀਂ ਹੈਗੀ ਵੀ ਵਿਅਕਤੀ ਤੋਂ, ਕਿਸੇ ਤੋਂ ਗਲਤੀ ਨਹੀਂ ਹੁੰਦੀ। ਸਾਰਿਆਂ ਤੋਂ ਗਲਤੀਆਂ ਹੁੰਦੀਆਂ ਨੇ, ਥੋੜ੍ਹੀਆਂ ਨਹੀਂ, ਜ਼ਰੂਰ ਕਈ ਵਾਰੀ ਜ਼ਿਆਦਾ ਵੀ ਹੁੰਦੀਆਂ ਨੇ, ਪਰ ਗਲਤੀਆਂ ਨੂੰ ਮੰਨ ਲੈਣਾ ਇੱਕ ਦਲੇਰੀ ਵਾਲਾ ਕਦਮ ਹੁੰਦਾ ਹੈ। ਤੇ ਉਹਦੇ ਨਾਲ ਤੁਹਾਡੀ ਪਰਸਨੈਲਿਟੀ ਅੱਛੀ ਹੁੰਦੀ ਹੈ, ਤੁਹਾਡਾ ਪਲੱਸ ਪੁਆਇੰਟ ਬਣਦਾ ਹੈ ਤੇ ਤੁਸੀਂ ਸਤਿਕਾਰੇ ਵੀ ਜਾਂਦੇ ਹੋ ਤੇ ਮਸਲਾ ਉੱਥੇ ਹੀ ਖਤਮ ਹੋ ਜਾਂਦਾ ਹੈ। ਭਾਵੇਂ ਤੁਸੀਂ ਸੜਕ ਤੇ ਜਾ ਰਹੇ ਹੋ, ਭਾਵੇਂ ਕਿਸੇ ਦਫ਼ਤਰ 'ਚ ਖੜ੍ਹੇ ਹੋ, ਤੇ ਭਾਵੇਂ ਕੋਈ ਸਮੱਸਿਆ ਆ ਗਈ ਹੈ, ਤੇ ਭਾਵੇਂ ਕੋਈ ਮਾਂ-ਬਾਪ ਦੀ ਸਮੱਸਿਆ ਹੈ, ਤੇ ਭਾਵੇਂ ਕੋਈ ਟੀਚਰ ਨਾਲ ਸਮੱਸਿਆ ਹੈ, ਜਦੋਂ ਤੁਹਾਡੀ ਗਲਤੀ ਹੈ, ਇੱਕਦਮ ਤੁਹਾਨੂੰ ਮੰਨ ਲੈਣਾ ਚਾਹੀਦਾ ਹੈ। ਤੇ ਜਦੋਂ ਤੁਸੀਂ ਗਲਤੀ ਮੰਨ ਲੈਂਦੇ ਹੋ, ਤਾਂ ਫਿਰ ਤੁਸੀਂ ਵੱਡੇ ਵਿਅਕਤੀ ਬਣਦੇ ਹੋ, ਛੋਟੇ ਨਹੀਂ। ਇਸ ਲਈ ਅਗਲੇ ਵਿਅਕਤੀ ਕੋਲ ਜੋ ਗਲਤੀ ਮਨਾ ਰਿਹਾ ਹੁੰਦਾ ਤੁਹਾਨੂੰ, ਉਹਦੇ ਕੋਲ ਕਹਿਣ ਲਈ ਕੁਝ ਨਹੀਂ ਹੁੰਦਾ। ਸੋ ਇਸ ਲਈ ਮਿੱਤਰੋ, ਜ਼ਰੂਰੀ ਹੈ ਕਿ ਜੇ ਗਲਤੀ ਹੋ ਗਈ ਹੈ ਤਾਂ ਜ਼ਰੂਰ ਮੰਨ ਲਿਆ ਕਰੋ। ਦਰਅਸਲ ਗੱਲ ਤਾਂ ਇਸ ਤਰ੍ਹਾਂ ਹੈ ਕਿ ਜ਼ਿੰਦਗੀ ਦੇ ਵਿੱਚ ਜਿਹੜੇ ਵੀ ਵਿਅਕਤੀ ਕੰਮ ਕਰਦੇ ਨੇ, ਭਾਵੇਂ ਕੋਈ ਗੱਡੀ ਚਲਾਉਂਦਾ, ਭਾਵੇਂ ਕੋਈ ਦਫ਼ਤਰ 'ਚ ਲੱਗਾ ਹੈ, ਭਾਵੇਂ ਕੋਈ ਅਫੀਸਰ ਲੱਗਿਆ ਹੈ, ਭਾਵੇਂ ਕੋਈ ਮਾਤਹਿਤ, ਕਿਸੇ ਕਿਸਮ ਦਾ ਵੀ ਕੋਈ ਕੰਮ ਕਰਦਾ ਹੈ, ਉਹ ਤੋਂ ਗਲਤੀਆਂ ਹੋਣੀਆਂ ਹੀ ਹੋਣੀਆਂ ਨੇ। ਗਲਤੀਆਂ ਉਸ ਤੋਂ ਨਹੀਂ ਹੁੰਦੀਆਂ ਜੋ ਕੁਝ ਕਰਦਾ ਹੀ ਨਹੀਂ ਹੈਗਾ। ਜਿਹੜਾ ਵਿਅਕਤੀ ਕੁਝ ਕਰਦਾ ਨਾ, ਉਹਦੇ ਤੋਂ ਗਲਤੀਆਂ ਤਾਂ ਹੋਣੀਆਂ ਹੀ ਹੋਣੀਆਂ ਨੇ। ਇਸ ਕਰਕੇ ਜ਼ਰੂਰੀ ਹੈ, ਜੇ ਗਲਤੀ ਹੋ ਗਈ ਹੈ ਤਾਂ ਕੋਈ ਗੱਲ ਨਹੀਂ। ਜੋ ਗਲਤੀਆਂ ਕਹਿੰਦੇ ਕਰਦੇ ਨਹੀਂ ਨਾ ਹੈਗੇ, ਉਹ ਕਰਦੇ ਵੀ ਕੁਝ ਨਹੀਂ ਹੈਗੇ। ਇਸ ਕਰਕੇ ਗਲਤੀ ਨੂੰ ਦੁਹਰਾਓ ਨਾ, ਇਹ ਵੱਡੀ ਗੱਲ ਹੁੰਦੀ ਹੈ। ਇੱਥੇ ਕੋਈ ਦੁੱਧ ਨਹੀਂ ਧੋਤਾ ਨਹੀਂ ਇਸ ਦੁਨੀਆ ਦੇ ਵਿੱਚ, ਪਰ ਜ਼ਰੂਰੀ ਹੈ ਕਿ ਗਲਤੀਆਂ ਨੂੰ ਦੁਹਰਾਉਣਾ ਨਹੀਂ ਚਾਹੀਦਾ।
ਗਲਤੀਆਂ ਮੁੱਖ ਤੌਰ ਤੇ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ ਅਸਲ ਦੇ ਵਿੱਚ। ਪਹਿਲੀ ਤਾਂ ਉਹ ਜਿਹੜਾ ਅਣਜਾਣੇ 'ਚ ਹੋ ਜਾਂਦੀਆਂ ਨੇ ਸਾਤੋਂ ਗਲਤੀਆਂ, ਅਣਜਾਣੇ 'ਚ ਕੀਤੀਆਂ ਗਲਤੀਆਂ ਵੀ ਕਹਿ ਸਕਦੇ ਹਾਂ। ਤੇ ਇਸ ਤਰ੍ਹਾਂ ਦੀਆਂ ਗਲਤੀਆਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਨੂੰ ਗਲਤੀਆਂ ਨਾ ਹੀ ਹੋਣ ਤਾਂ ਅੱਛੀ ਗੱਲ ਹੈਗੀ। ਜੇ ਗਲਤੀਆਂ ਫਿਰ ਵੀ ਹੁੰਦੀਆਂ ਨੇ ਤਾਂ ਕੋਸ਼ਿਸ਼ ਕਰੋ ਕਿ ਨਾ ਹੋਣ ਔਰ ਤੁਹਾਡੀ ਪਰਸਨੈਲਿਟੀ ਪਿੱਛੇ ਜਾ ਰਹੀ ਹੈ, ਇਹ ਧਿਆਨ 'ਚ ਰੱਖੋ। ਜਾਣ ਬੁੱਝ ਕੇ ਕੀਤੀਆਂ ਗਲਤੀਆਂ ਵੀ ਬੜੀਆਂ ਬੱਜਰ ਗੱਲਾਂ ਹੁੰਦੀਆਂ ਨੇ, ਗਲਤ ਗੱਲ ਹੁੰਦੀ ਹੈ ਔਰ ਤੁਹਾਡੀ ਪਰਸਨੈਲਿਟੀ ਨੂੰ ਨੈਗੇਟਿਵ ਪੁਆਇੰਟ 'ਚ ਲੈ ਕੇ ਜਾਂਦੀ ਹੈ। ਇਸ ਕਰਕੇ ਜਾਣ ਬੁੱਝ ਕੇ ਕੋਸ਼ਿਸ਼ ਕਰੋ ਗਲਤੀਆਂ ਨਾ ਹੀ ਕੀਤੀਆਂ ਜਾਣ ਤਾਂ ਚੰਗੀਆਂ ਨੇ। ਤੇ ਤੀਸਰੇ ਤਰ੍ਹਾਂ ਦੀਆਂ ਨੇ ਇਤਿਹਾਸਕ ਗਲਤੀਆਂ। ਜਿਸ ਤਰ੍ਹਾਂ ਸਾਡੇ ਦੇਸ਼ ਦੀ ਵੰਡ ਹੋਈ, ਇਹ ਇਤਿਹਾਸਕ ਗਲਤੀ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇਤਿਹਾਸਕ ਗਲਤੀਆਂ ਤੁਹਾਡੇ ਕੋਲ ਪਰਿਵਾਰਾਂ 'ਚ ਵੀ ਹੋ ਜਾਂਦੀਆਂ ਨੇ ਤੇ ਸਕੂਲਾਂ 'ਚ ਵੀ ਹੋ ਜਾਂਦੀਆਂ ਨੇ ਤੇ ਸਾਡੀ ਜ਼ਿੰਦਗੀ 'ਚ ਵੀ ਹੋ ਜਾਂਦੀਆਂ ਨੇ। ਤੇ ਇਤਿਹਾਸਕ ਗਲਤੀਆਂ ਤੋਂ ਸਬਕ ਸਿੱਖ ਕੇ ਉਹਨਾਂ ਨੂੰ ਸੁਧਾਰਨਾ ਲਗਾਤਾਰ ਚਾਹੀਦਾ ਹੈ। ਉਹ ਫਿਰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹ ਨਾ ਹੀ ਹੋਣ ਤਾਂ ਚੰਗੀ ਗੱਲ ਹੈ। ਇਤਿਹਾਸਕ ਗਲਤੀਆਂ ਦੇ ਸਿੱਟੇ ਸਾਡੀਆਂ ਔਲਾਦਾਂ ਨੂੰ ਭੁਗਤਣੇ ਪੈਂਦੇ ਨੇ, ਕਈ ਪੀੜ੍ਹੀਆਂ ਨੂੰ ਭੁਗਤਣੇ ਪੈਂਦੇ ਨੇ, ਕਈ ਵਾਰੀ ਤਾਂ ਪੂਰੀਆਂ ਪੂਰੀਆਂ ਕੌਮਾਂ ਨੂੰ ਵੀ ਭੁਗਤਣੇ ਪੈਂਦੇ ਨੇ। ਜਿਵੇਂ ਬਰਲਿਨ ਦੀ ਦੀਵਾਰ ਢਾਈ ਗਈ ਹੈ ਤੇ ਜਰਮਨ 'ਚ, ਤੇ ਉਹ ਵੀ ਇੱਕ ਤਰ੍ਹਾਂ ਦੀ ਉਹਨਾਂ ਦੀ ਗਲਤੀ ਸੀ, ਜਦੋਂ ਉਹਨਾਂ ਨੇ ਬਰਲਿਨ ਦੇ ਵਿੱਚ ਦੀਵਾਰ ਖੜ੍ਹੀ ਕੀਤੀ। ਉਹ ਗੱਲਾਂ ਦੇ ਕਾਰਨ ਵੱਖਰੇ ਨੇ, ਪਰ ਇਹ ਜਿਹੜੀਆਂ ਗਲਤੀਆਂ ਸੁਧਾਰਨ ਲਈ ਪੂਰੀਆਂ ਪੂਰੀਆਂ ਕੌਮਾਂ ਦਾ ਮਾਣ ਮਰਿਆਦਾ ਔਰ ਭਵਿੱਖ ਵੀ ਦਾਅ ਤੇ ਲੱਗ ਜਾਂਦਾ ਕਈ ਵਾਰੀ। ਇਸ ਲਈ ਇਤਿਹਾਸਕ ਗਲਤੀਆਂ ਤੋਂ ਬਚਣਾ ਚਾਹੀਦਾ ਹੈ, ਭਾਵੇਂ ਉਹ ਘਰ ਦੀਆਂ ਹੋਣ, ਭਾਵੇਂ ਉਹ ਤੁਹਾਡੀ ਜ਼ਿੰਦਗੀ ਦੀਆਂ ਹੋਣ ਤੇ ਭਾਵੇਂ ਤੁਹਾਡੇ ਕੈਰੀਅਰ ਦੀਆਂ ਹੋਣ, ਇਤਿਹਾਸਕ ਗਲਤੀਆਂ ਤੋਂ ਬਚਣਾ ਚਾਹੀਦਾ ਹੈ। ਕਈ ਵਾਰ ਹੁੰਦਾ ਇਸ ਤਰ੍ਹਾਂ ਕਿ ਅਚੇਤ ਮਨ ਆ ਨਾ ਜਿਹੜਾ ਸਾਡਾ, ਉਹ ਬੜਾ ਚਲਾਕ ਹੈ, ਬੜਾ ਸ਼ਰਾਰਤੀ ਹੈ, ਉਹ ਸਾਨੂੰ ਗਲਤੀਆਂ ਕਰਨ ਲਈ ਉਕਸਾਉਂਦਾ ਰਹਿੰਦਾ ਹੈ, ਕਿਉਂਕਿ ਗਲਤ ਕੰਮ ਲਈ ਉਕਸਾਉਂਦਾ ਹੈ, ਗਲਤੀਆਂ ਕਰਨ ਲਈ ਉਕਸਾਉਂਦਾ ਹੈ, ਤੇ ਉਹ ਤੋਂ ਸੁਚੇਤ ਰਹਿਣਾ ਚਾਹੀਦਾ ਹੈ, ਉਹਨੂੰ ਨਾ ਕਰ ਦੇਣੀ ਚਾਹੀਦੀ ਹੈ। ਕੋਸ਼ਿਸ਼ ਕਰਨਾ ਚਾਹੀਦਾ ਹੈ ਕਿ ਤੁਸੀਂ ਪੋਜ਼ੀਟਿਵਿਟੀ ਰੱਖੋ ਮਨ ਦੇ ਵਿੱਚ, ਭਾਵੇਂ ਧਰਮ ਦਾ ਖਿਆਲ ਲੈ ਕੇ ਰੱਖੋ, ਭਾਵੇਂ ਤਰਕ ਦਾ ਖਿਆਲ ਰੱਖ ਕੇ ਰੱਖੋ, ਭਾਵੇਂ ਕਿਸੇ ਅੱਛੇ ਵਿਅਕਤੀ ਦਾ ਖਿਆਲ ਮਨ ਦੇ ਵਿੱਚ ਲਿਆਓ, ਤੇ ਭਾਵੇਂ ਆਪਣੇ ਜੋ ਦੋਸਤ ਮਿੱਤਰ ਨੇ ਅੱਛੇ, ਉਹਨਾਂ ਨੂੰ ਧਿਆਨ 'ਚ ਲੈ ਕੇ ਆਓ। ਕੋਸ਼ਿਸ਼ ਕਰੋ ਕਿ ਤੁਹਾਡੀਆਂ ਅਚੇਤ ਮਨ ਦੀਆਂ ਜਿਹੜੀਆਂ ਗੱਲਾਂ ਨੇ, ਜੇ ਤੁਹਾਨੂੰ ਉਕਸਾਉਂਦੀਆਂ ਨੇ ਗਲਤੀ ਕਰਨ ਨੂੰ, ਤਾਂ ਕੋਸ਼ਿਸ਼ ਕਰੋ ਹੋਰ ਰੁਝੇਵੇਂ ਪਾ ਕੇ ਉਹਨਾਂ ਤੋਂ ਦੂਰ ਚਲੇ ਜਾਓ, ਉਹਨਾਂ ਤੋਂ ਪਿੱਛੇ ਹਟ ਜਾਓ, ਅੱਛੇ ਰਹੋ।
ਗਲਤੀਆਂ ਘੱਟ ਤੋਂ ਘੱਟ ਹੋਣ ਤਾਂ ਕਰਨਾ ਕੀ ਚਾਹੀਦਾ ਸਾਨੂੰ? ਦੋਸਤੋ, ਇਹਦਾ ਹੱਲ ਇੱਕੋ ਇੱਕ ਹੈ ਕਿ ਸਾਨੂੰ ਚੰਗੇ ਬੰਦਿਆਂ ਦੀ ਸੰਗਤ ਕਰਨੀ ਚਾਹੀਦੀ ਹੈ। ਤਾਂ ਹੀ ਕਿਹਾ ਕਿ ਸੰਗਤ, ਜੈਸੀ ਸੰਗਤ ਵੈਸੀ ਰੰਗਤ। ਤੇ ਇਸ ਲਈ ਜ਼ਰੂਰੀ ਹੈ ਕਿ ਚੰਗੇ ਬੰਦਿਆਂ ਦੀ ਸੰਗਤ ਕਰਨ ਦੇ ਨਾਲ, ਚੰਗੀ ਸੋਸਾਇਟੀ ਦੇ ਵਿੱਚ ਰਹਿਣ ਦੇ ਨਾਲ, ਅੱਛੇ ਲੋਕਾਂ ਦੇ ਵਿਚਰਨ ਦੇ ਨਾਲ, ਅੱਛੀਆਂ ਕਿਤਾਬਾਂ ਪੜ੍ਹਨ ਦੇ ਨਾਲ, ਅੱਛੀਆਂ ਫਿਲਮਾਂ ਦੇਖਣ ਦੇ ਨਾਲ ਔਰ ਅੱਛੇ ਵਿਚਾਰ ਰੱਖਣ ਦੇ ਨਾਲ ਤੇ ਅੱਛੀਆਂ ਕਿਤਾਬਾਂ ਪੜ੍ਹਨ ਦੇ ਨਾਲ ਸਾਨੂੰ ਜਿਹੜੀ ਹੈ ਗਲਤੀਆਂ ਬਹੁਤ ਘੱਟ ਹੁੰਦੀਆਂ ਨੇ। ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਠੀਕ ਰਹੀਏ। ਇਸ ਲਈ ਜ਼ਰੂਰੀ ਹੈ ਕਿ ਚੰਗਿਆਂ ਦੀ ਸੰਗਤ ਕਰੋ। ਜੇ ਚੰਗਿਆਂ ਦੀ ਸੰਗਤ ਨਹੀਂ ਵੀ ਕਰ ਸਕਦੇ ਨਾ, ਤਾਂ ਘੱਟੋ ਘੱਟ ਉਦੋਂ ਫਿਰ ਇਕੱਲੇ ਰਹੋ, ਜੇ ਤੁਹਾਨੂੰ ਗਲਤੀਆਂ ਕਰਨ ਦੇ ਲਈ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਹੈ। ਸੋ ਕੋਸ਼ਿਸ਼ ਕਰੋ ਕਿ ਭਾਵੇਂ ਇਕੱਲੇ ਰਹੋ, ਪਰ ਗਲਤੀਆਂ ਨਾ ਹੋਣ, ਤਾਂ ਕੋਸ਼ਿਸ਼ ਤਾਂ ਇੱਦਾਂ ਹੋਣੀ ਚਾਹੀਦੀ ਹੈ। ਤੇ ਤੁਹਾਡਾ ਕੀ ਖਿਆਲ ਹੈ, ਕਮੈਂਟ ਬਾਕਸ ਜ਼ਰੂਰ ਦੱਸਣਾ। ਮੇਰੇ ਦੋਸਤਾਂ ਨੂੰ ਫਿਰ ਗੁਜ਼ਾਰਿਸ਼ ਹੈ ਕਿ PUNJAB MEDIA TV13 ਜੇ ਤੁਹਾਨੂੰ ਪਸੰਦ ਹੈ ਤਾਂ ਜ਼ਰੂਰ ਇਹਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਸ਼ੇਅਰ ਕਰੋ, ਰਿਸ਼ਤੇਦਾਰਾਂ ਨੂੰ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you.